ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਕਰਮਾਂ ਵਾਲਿਓ, ਤੁਹਾਡੇ ਅੱਗੇ ਵੀਡੀਓ ਆ ਗਈ। ਇਹ ਕਰਮਾਂ ਵਾਲੀ ਦੇਗ ਦੇ ਦਰਸ਼ਨ ਕਰੋ, ਵੀਡੀਓ ਸ਼ੇਅਰ ਕਰ ਦਿਓ। ਇਹ ਦੇਗ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਮਸਤੂਆਣੇ ਵਾਲਿਆਂ ਨੇ ਪਾਕਿਸਤਾਨ ਤੋਂ ਦੋ ਦੇਗਾਂ ਬਣਵਾਈਆਂ ਸੀ। ਇੱਕ ਦਮਦਮਾ ਸਾਹਿਬ ਪਈ ਹੈ ਤੇ ਇਹ ਜਿਹੜੀ ਤੁਹਾਨੂੰ ਦਿਖਾ ਰਿਹਾ ਮਸਤੂਆਣਾ ਸਾਹਿਬ, ਗੁਰਦੁਆਰਾ ਗੁਰੂਸਾਗਰ ਮਸਤੂਆਣਾ ਸਾਹਿਬ, ਜ਼ਿਲ੍ਹਾ ਸੰਗਰੂਰ ਦੇ ਵਿੱਚ ਪਈ ਹੈ, ਤੁਹਾਨੂੰ ਦਰਸ਼ਨ ਕਰਾ ਰਿਹਾ। ਤੇ ਇਹ ਦੇਗ ਬਾਬਾ ਜੀ ਨੇ ਜਦੋਂ ਲੰਗਰ ਬਣਾਇਆ ਸੀ ਪਹਿਲੀ ਵਾਰੀ ਤਾਂ ਸੰਗਤ ਨੇ ਕਿਹਾ ਸੀ, ਬਾਬਾ ਜੀ ਲੰਗਰ ਪੂਰਾ ਨਹੀਂ ਆਣਾ, ਪਰ ਬਾਬਾ ਜੀ ਨੇ ਕਿਹਾ ਸੀ ਤੁਸੀਂ ਵਿੱਚ ਨਾ ਦੇਖਿਓ, ਬਸ ਲੰਗਰ ਕੱਢਦੇ ਰਹੋ। ਤੇ ਦੇਖੋ ਬਾਬਾ ਜੀ ਦੀ ਬਰਕਤ ਸੀ ਤਾਂ ਲੰਗਰ ਨਿਕਲਦਾ ਰਿਹਾ, ਖਤ- ਅ, ਖਾਲੀ ਨਹੀਂ ਹੋਈ ਸੀ ਦੇਗ। ਤੇ ਉਸੇ ਤਰ੍ਹਾਂ ਹਰ ਮੱਸਿਆ ਹੁਣ ਵੀ ਜਿਹੜਾ ਇੱਥੇ ਲੰਗਰ ਬਣਦਾ ਤੇ ਮੁੱਕਦਾ ਨਹੀਂ ਲੰਗਰ, ਇੰਨੀ ਬਰਕਤ ਰਹਿੰਦੀ ਹੈ। ਤੇ ਇਹਦੇ ਵਿੱਚ ਜਿਹੜੇ ਸੰਗਤ ਹੈ ਉਹ ਪੈਸੇ ਵੀ ਟੇਕ ਕੇ, ਅ, ਵਿੱਚ ਪੈਸੇ ਹੀ ਟੇਕੇ ਹੋਏ ਨੇ। ਮੰਨਣਾ ਇਹ ਕਿ ਇੱਥੇ ਇੱਥੇ ਪੈਸੇ ਟੇਕ ਕੇ ਜੋ ਵੀ ਮੰਨਤ ਮੰਗਦੇ ਆ, ਉਹ ਪੂਰੀ ਹੁੰਦੀ ਹੈਗੀ। ਘਰ ਦੇ ਵਿੱਚ ਜਿਹੜੀ ਹੈ ਤੰਗੀ ਬਰਕਤਾਂ ਬਹੁਤ ਜ਼ਿਆਦਾ, ਮਤਲਬ ਜਿਹੜੀ ਤੰਗੀ ਨਿਕਲ ਜਾਂਦੀ ਹੈ, ਬਰਕਤਾਂ ਪੈ ਜਾਂਦੀਆਂ ਨੇ। ਬਹੁਤ ਸੋਹਣੀ ਤੇ ਪੂਰੀ ਹੈਵੀ ਦੇਗ ਤਿਆਰ ਕੀਤੀ ਹੋਈ ਹੈਗੀ। ਤੇ ਹਰ ਮਸਤ ਅ, ਮੇ- ਅ, ਮਸਤੂਆਣਾ ਸਾਹਿਬ ਹਰ ਮੱਸਿਆ ਤੇ ਜਿਹੜਾ ਇਹਦੇ ਵਿੱਚ ਲੰਗਰ ਬਣਦਾ। ਦੇਖੋ ਸੰਗਤ ਨੇ ਪੈਸੇ ਮੱਥਾ ਟੇਕਿਆ ਹੋਏਗਾ। ਤੇ ਤੁਸੀਂ ਜਾਓਗੇ ਜਰੂਰ ਦਰਸ਼ਨ ਕਰਕੇ ਆਓ। ਇਹ ਦੇਗ ਦੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਾਬਾ ਅਤਰ ਸਿੰਘ ਜੀ ਨੂੰ ਮੰਨਣ ਵਾਲੇ ਬਹੁਤ ਨੇ, ਪਰ ਬਹੁਤ ਦੋ ਚਾਰ ਪਰਸੈਂਟ ਸੰਗਤ ਨੂੰ ਪਤਾ, ਕਿਉਂਕਿ ਇਹ ਦੇਗ ਅੰਦਰ ਪਈ ਹੈ। ਜਦੋਂ ਮਸਤੂਆਣਾ ਸਾਹਿਬ ਜਾਂਦੇ ਹੋ, ਦਮਦਮਾ ਸਾਹਿਬ ਜਾਂਦੇ ਹੋ ਤਾਂ ਦਰਸ਼ਨ ਜ਼ਰੂਰ ਕਰੋ। ਨੀਚੇ ਫੋਟੋ ਦਿਖ ਰਹੀ ਹੈ, ਇਹ ਮਸ- ਅ, ਦਮਦਮਾ ਸਾਹਿਬ ਦੀ ਫੋਟੋ ਹੈ। ਇਹ ਅ, ਦੇਗ ਉੱਥੋਂ ਦੀ ਹੈ, ਜਦੋਂ ਗਏ ਉੱਥੋਂ ਵੀ ਦਿਖਾਵਾਂਗੇ। ਪੇਜ ਨੂੰ ਫੋਲੋ ਕਰ ਲਓ ਹੋਰ ਵੀਡੀਓ ਲਈ। ਤੇ ਦੇਖੋ ਦਰਸ਼ਨ ਕਰੋ ਬਾਬਾ ਅਤਰ ਸਿੰਘ ਜੀ ਦੇ। ਦੇਖੋ ਪਾਕਿਸਤਾਨ ਦੀ ਬਣੀ ਹੋਈ ਹੈ ਦੇਗ ਇਹ। ਅੱਜ ਵੀ ਲੰਗਰ ਵਰਤਾਇਆ ਜਾਂਦਾ ਹਰ ਮੱਸਿਆ ਤੇ, ਹਰ ਮੱਸਿਆ ਤੇ ਜਿਹੜੀ ਦੇਗ ਬਣਦੀ ਹੈ। ਤੋ ਪੜ੍ਹ ਵੀ ਸਕਦੇ ਹੋ ਪੂਰਾ ਰੋਕ ਕੇ, ਦੇਖੋ ਕੀ ਕੀ ਜਿਹੜੀ ਇਹ 'ਚ ਕਪੈਸਿਟੀ ਹੈ, ਜਿਹੜਾ ਜਿਹੜਾ ਕੁਝ ਪੈਂਦਾ। ਬੜੀ ਬਰਕਤ ਵਾਲੀ ਦੇਗ ਹੈ ਇਹ। ਤੇ ਇਹਨਾਂ ਵੀਰ ਜੀ ਜਿਹੜੇ ਸੀ, ਸਵੇਰੇ ਸਾਢੇ ਪੰਜ ਵਜੇ ਦੀ ਵੀਡੀਓ ਹੈ। ਦੇਖੋ ਵੀਰ ਹੋਰੀ ਮਤਲਬ ਤਪ- ਅਹ ਇੱਕ ਤਪੱਸਿਆ ਹੀ ਹੈ, ਰੋਜ਼ ਆ ਕੇ ਇਸ ਉਮਰ 'ਚ ਆ ਕੇ ਜਿਹੜੀ ਸੇਵਾ ਕਰਦੇ ਨੇ ਬਾਬਾ ਜੀ ਦੀ, ਮੱਥਾ ਟੇਕ ਕੇ ਜਿਹੜਾ ਇੱਥੇ ਚੱਲਦਾ ਬਾਬਾ ਜੀ ਦਾ। ਤੇ ਹਰ ਮ- ਅਹ ਮਨੋਕਾਮਨਾ ਪੂਰੀ ਹੁੰਦੀ ਹੈ। ਪੰਜ ਮੱਸਿਆ ਤੁਸੀਂ ਸੁੱਖ ਕੇ ਦੇਖੋ। ਵੀਡੀਓ ਇੰਨੀ ਸ਼ੇਅਰ ਕਰ ਦਿਓ। ਦੇਖੋ ਅੱਜ ਕੱਲ੍ਹ ਦੀ ਦੁਨੀਆ 'ਚ ਟੈਨਸ਼ਨਾਂ ਬਹੁਤ ਨੇ ਤੇ ਹਰ ਦੀ ਮੁਰਾਦ ਪੂਰੀ ਹੋਵੇ। ਜਰੂਰ ਜਾ ਕੇ ਆਇਓ ਮਸਤੂਆਣਾ ਸਾਹਿਬ। ਧੰਨਵਾਦ ਜੀ।